1,95,000 ਰੁਪਏ ਦੀ।
ਨਾ ਮੈਂ ਬਾਈ ਜੀ 16 ਮਾਡਲ ਹੈ ਯਾਰ।
ਭਾਜੀ ਮੇਰੀ ਗੱਲ ਸੁਣੋ, 16 ਮਾਡਲ ਅਗਰ ਤੁਸੀਂ ਆਲਟੋ ਵੀ ਲਓਗੇ ਨਾ, ਉਹ ਵੀ ਘੱਟੋ ਘੱਟ 270 75 ਤੋਂ ਥੱਲੇ ਨਹੀਂ ਮਿਲਣੀ।
ਮੈਂ ਉਹੀ ਤਾਂ ਕਹਿੰਦਾ 1,95,000 ਦੀ 16 ਮਾਡਲ ਹੈ।
ਇਹ 16 ਮਾਡਲ 1,95,000 ਰੁਪਏ ਦੀ, ਲੋਨ ਕਰਾ ਦਾਂ 2 ਲੱਖ ਰੁਪਏ ਦਾ।
ਦੇਖ ਲਓ ਅਰ ਤਾਂ ਜਿਨ੍ਹਾਂ ਨੇ ਚਲੋ 3 ਲੱਖ 30 ਦੀ 16 ਮਾਡਲ ਹੈ, ਤੇ ਜਿਨ੍ਹਾਂ ਨੇ ਲੋਨ ਕਰਾਉਣਾ ਜੀ ਕਿੰਨੇ ਰੁਪਈਏ?
ਬਿਲਕੁਲ ਜੀ ਬਿਲਕੁਲ, ਬਸ 3,30,000 ਦਾ ਲੋਨ ਕਰਾ ਦਾਂਗੇ। ਲੱਖ ਰੁਪਏ ਦੀ, 7.5 ਲੱਖ ਰੁਪਏ ਦੀ, ਪੰਜਾਬ ਨੰਬਰ ਗੱਡੀ ਜੀ।
21 ਮਾਡਲ ਆ। ਯਕੀਨ ਨਹੀਂ ਹੋ ਰਿਹਾ ਜੀ ਮੈਨੂੰ।
ਚਲੋ ਅੱਜ ਆ ਜਾਓ ਭਾਜੀ, ਯਕੀਨ ਕਰਨ।
ਨਹੀਂ, ਮੈਂ ਸੱਚੀ ਕਹਿਣਾ 7.5 ਲੱਖ ਰੁਪਏ ਦੀ 2021 ਮਾਡਲ ਦੀ ਗੱਡੀ ਘਰ ਲੈ ਜਾਓ ਬਾਈ।
7 ਲੱਖ ਰੁਪਏ ਦੀ ਬਸ।
ਇਹ ਗੱਡੀ ਵੀਰੇ ਫੋਟੋ ਦੇਖ ਕੇ ਵਿਕਦੀ ਆ ਥਾਰ। ਪਹਿਲੀ ਗੱਲ ਤਾਂ ਅਵੇਲੇਬਲ ਨਹੀਂ ਹੁੰਦੀ, ਤੇ ਬਾਈ ਹੋਰਾਂ ਕੋਲ ਆਲ ਸਟਾਕ ਦੇ ਵਿੱਚ ਸਿਰਫ ਇੱਕ ਥਾਰ ਹੈ। ਇਹਨੂੰ ਗੱਡੀ ਨੂੰ ਥਾਰ ਹੀ ਕਹਾਂਗੇ। ਲਓ ਵੀ ਦੋਸਤੋ, ਕੀ ਹਾਲ ਚਾਲ ਹੈ ਜੀ? ਸਤਿਗੁਰ ਕਾਰ ਡੀਲਸ ਬਲੌਂਗੀ ਖਰੜ ਰੋਡ ਦੇ ਉੱਪਰ ਖੜੇ ਆ। ਇੰਦਰਜੀਤ ਬਾਈ ਆਪਣੇ ਨਾਲ। ਸਤਿ ਸ਼੍ਰੀ ਅਕਾਲ ਵੀਰੇ, ਪਹਿਲਾਂ ਤਾਂ ਕੀ ਹਾਲ ਚਾਲ ਹੈ ਜੀ?
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ? ਵਧੀਆ ਭਾਜੀ, ਵਧੀਆ ਜੀ,
ਲਓ ਜੀ, ਹੁਣ ਗੱਡੀਆਂ ਕਹਿੰਦਾ ਬਈ ਤੁਸੀਂ ਕਹਿੰਦਾ ਬ੍ਰਾਂਡ ਦੱਸੋ ਕਿਹੜਾ ਚਾਹੀਦਾ ਹੈ, ਤੇ ਬਾਈ ਕਹਿੰਦਾ ਗੱਡੀ ਦੱਸੋ ਕਿਹੜੀ ਚਾਹੀਦੀ ਹੈ, ਤੇ ਬਜਟ ਦੱਸੋ ਕਹਿੰਦਾ ਕਿਹੜਾ ਚਾਹੀਦਾ।
ਬਿਲਕੁਲ ਬਿਲਕੁਲ ਜੀ।
ਤਿੰਨੇ ਚੀਜ਼ਾਂ ਪੂਰੀਆਂ ਹੋਣਗੀਆਂ, ਕਿਹੜਾ ਮਰਜ਼ੀ ਬਜਟ, ਕਿਹੜੀ ਮਰਜ਼ੀ ਗੱਡੀ ਤੇ ਕਿਹੜਾ ਮਰਜ਼ੀ ਬ੍ਰਾਂਡ, ਠੀਕ ਹੈ।
ਕਿਹੜਾ ਚਾਹੀਦਾ?
ਤੇ ਹੁਣ ਸਕਰੀਨਸ਼ਾਟ ਕਰੀ ਚਲੋ ਜਿਹੜੀ ਤੁਹਾਨੂੰ ਗੱਡੀਆਂ ਪਸੰਦ ਆ ਜਾਣਗੀਆਂ। ਲੋਨ ਦੀ ਫੈਸਿਲਿਟੀ ਵੀ ਸਾਰੀਆਂ ਗੱਡੀਆਂ ਤੇ ਅਵੇਲੇਬਲ ਹੈ, ਠੀਕ ਹੈ। ਤੇ ਆਪਾਂ ਨਾਲ ਹੁਣ ਦੱਸਾਂਗੇ, ਬਾਕੀ ਹੁਣ ਰੇਟ ਵਗੈਰਾ ਚੈੱਕ ਕਰ ਲਿਓ। ਕਰੀਏ ਗੱਡੀ ਸਟਾਰਟ।
ਬਿਲਕੁਲ ਜੀ ਬਿਲਕੁਲ।
ਤੇ ਇਹ ਆ ਗਈ ਜੀ ਆਪਣੇ ਕੋਲ ਪਹਿਲੀ ਇਹ Honda City।
ਹੋਂਡਾ ਸਿਟੀ ਹੈ ਭਾਜੀ, 2021 model ਹੈ, 35,000 ਕਿਲੋਮੀਟਰ ਚੱਲੀ ਹੋਈ ਹੈ ਜੀ, ਪੈਟਰੋਲ ਵਰਜ਼ਨ ਹੈ।
ਹਾਂਜੀ, ਲਓ ਜੀ 35,000, ਓਕੇ,
ਗੱਡੀ ਦੇ ਦਾਂਗੇ ਸਿਰਫ 8,10,000 ਰੁਪਏ ਦੀ ਜੀ, 21 ਮਾਡਲ, 10,000 ਰੁਪਏ ਦੀ।
2021, 8,10,000, ਇੰਨਾ ਘੱਟ।
ਲੋਨ ਵੀ ਕਰਾ ਦਾਂ ਭਾਜੀ 7.5 ਲੱਖ ਰੁਪਏ ਦਾ।
ਲਓ 60,000 ਰੁਪਏ ਨਾਲ ਲਿਆਓ ਤੇ Honda City ਦੀ 21 ਮਾਡਲ ਗੱਡੀ ਘਰੇ ਲੈ ਜਾਓ।
ਬਿਲਕੁਲ 21 model ਨਵੀਂ ਗੱਡੀ ਲੈ ਜਾਓ।
ਤੇ ਆ ਗਈ ਆਪਣੇ ਕੋਲ ਟਾਟਾ ਦੀ
ਇਹ ਹੈਗੀ ਹੈ ਭਾਜੀ ਟਾਟਾ ਦੀ ਨੈਕਸਨ, ਪੈਟਰੋਲ ਵਰਜ਼ਨ ਹੈ, 2019 ਮਾਡਲ ਹੈ।
ਨੈਕਸਨ, ਹਾਂਜੀ, ਓਕੇ,
ਗੱਡੀ ਮਿਲ ਜੇਗੀ ਭਾਜੀ ਆਪਾਂ ਨੂੰ 5,95,000 ਰੁਪਏ ਦੀ, 19 ਮਾਡਲ, 5,95,000 ਰੁਪਏ ਦੀ।
19 ਮਾਡਲ। ਅੱਜ ਕਿ ਮੈਂ ਥੋੜਾ ਦਿਲ ਖੁਸ਼ ਹੋ ਰਿਹਾ, ਪੱਕੀ ਗੱਲ ਹੈ ਬਾਈ।
ਅੱਜ ਬਾਅਦ ਦੇ ਕੇ ਭੇਜਣੀ ਆ ਗੱਡੀਆਂ। ਬਿਲਕੁਲ ਬਿਲਕੁਲ ਬਿਲਕੁਲ।
ਰੇਟ ਦੇਖਣ ਵਾਲੇ ਨਾ ਬਾਈ ਅੱਜ ਸਿਰਾ ਕਰਾ ਰਿਹਾ ਬਾਈ। ਤੇ ਸਕਰੀਨਸ਼ਾਟ ਦਾੜ ਦਾੜ ਕਰੀ ਚੱਲਿਓ। ਗੱਡੀਆਂ ਬਾਈ ਸਾਰੀਆਂ ਦੇਖ ਲਓ ਇੱਕ ਵਾਰੀ, ਓਕੇ। ਅੱਜ ਸਾਰਿਆਂ ਦੇ ਰੇਟ ਸਪੈਸ਼ਲ ਦੇਵਾਂਗੇ ਜੀ ਨਾ।
Creta 2015 model diesel, ਸਭ ਤੋਂ ਟੌਪ ਵਾਲਾ ਮਾਡਲ, SX optional manual ਚ ਗੱਡੀ ਦੇ ਦਾਂਗੇ ਸਿਰਫ 6,85,000 ਰੁਪਏ ਦੀ।
okay, ਠੀਕ ਹੈ ਜੀ। 2015
ਹਾਂਜੀ ਭਾਜੀ, i20 ਵੀ ਨਹੀਂ ਮਿਲੂਗੀ ਵਧੀਆ ਗੱਡੀ ਦਾ, SX optional ਹੈ, ਟੌਪ ਮਾਡਲ ਜੀ।
ਬਾਈ ਜੀ, ਮੈਂ ਕਿਆ ਬਾਤ ਹੈ, ਕਿਆ ਬਾਤ ਹੈ।
ਹਾਂਜੀ ਹਾਂਜੀ,
ਜੇ ਤੁਹਾਨੂੰ ਰੇਟ ਜੇ ਵਹਿਮ ਵੀ ਆ ਨਾ, ਅੱਜ ਉਰੇ ਆ ਕੇ ਵਿਜ਼ਿਟ ਕਰਕੇ ਕੱਢ ਲਿਓ। ਕਈ ਵਾਰ ਕਹਿੰਦੇ ਨੇ ਵੀਡੀਓ 'ਚ ਰੇਟ ਹੋਰ ਜਾਂ ਉਰੇ ਹੋਰ,
ਨਹੀਂ ਨਹੀਂ ਨਹੀਂ, ਜੋ ਵੀਡੀਓ ਦਾ ਰੇਟ ਹੈ, ਵੀਡੀਓ ਦਿਖਾਓ, ਉਸੀ ਰੇਟ ਤੇ ਗੱਡੀ ਲੈ ਜਾਓ ਬਸ।
ਉਸੇ ਰੇਟ ਤੇ ਗੱਡੀ ਲੈ ਕੇ ਜਾਓ। ਤੇ ਆ ਗਈ ਆਪਣੇ ਕੋਲ ਇੱਕ ਹੋਰ,
ਨੈਕਸਨ 2017 ਰਜਿਸਟਰਡ 18, ਡੀਜ਼ਲ ਵਰਜ਼ਨ ਭਾਜੀ, ਠੀਕ ਹੈ ਜੀ।
ਹਾਂਜੀ, ਓਕੇ,
ਗੱਡੀ ਵੈਲ ਮੇਨਟੇਨਡ, ਇੱਕਦਮ ਨਵੀਂ ਕਾਰ, ਗੱਡੀ ਮਿਲ ਜਾਏਗੀ ਆਪਾਂ ਨੂੰ 6 ਲੱਖ ਰੁਪਏ ਦੀ।
ਲਓ ਜੀ, 6 ਲੱਖ ਰੁਪਏ ਦੀ ਬਣ ਜੂਗੀ।
ਹਾਂਜੀ।
ਲਓ ਜੀ, ਅੱਜ ਹੁਣ ਤੁਸੀਂ ਇਹ ਨਾ ਕਹੋ ਕਿ ਬਈ ਸਾਰੇ ਹੀ ਵੱਡਾ ਸੈਗਮੈਂਟ ਦਿਖਾਇਆ ਜਾਂਦਾ, ਗੱਡੀਆਂ ਦੇਖਣ ਵਾਲੀਆਂ ਹੋਣਗੀਆਂ ਅੱਜ। ਤੇ ਆ ਗਈ ਜੀ ਆਪਣੇ ਕੋਲ।
ਇਹ ਹੈਗੀ ਹੈ ਭਾਜੀ ਕਰੇਟਾ ਪੈਟਰੋਲ ਦੀ 2015 ਮਾਡਲ।
ਓਕੇ ਜੀ, ਜਿਹਨੇ ਡੀਜ਼ਲ ਲੈਣੀ ਹੈ ਡੀਜ਼ਲ ਲੈ ਲੂਗਾ,
ਹਾਂ, ਉਹਦੇ ਲਈ ਇਹ ਪੈਟਰੋਲ ਲੈਣੀ ਹੈ, ਪੈਟਰੋਲ ਲੈ ਲੂਗਾ।
ਪੈਟਰੋਲ ਲੈਣੇ ਪੈਟਰੋਲ ਲੈ ਲੂਗਾ।
ਗੱਡੀ ਦੇ 6,25,000 ਰੁਪਏ ਦੀ ਜੀ।
ਲਓ ਜੀ, 6.25 ਲੱਖ ਰੁਪਏ ਦੀ ਕਰੇਟਾ।
ਕਰੇਟਾ।
ਤੇ ਆਜੋ ਜੀ ਸਵਿਫਟ ਡਿਜ਼ਾਇਰ।
ਡਿਜ਼ਾਇਰ, ਡਿਜ਼ਾਇਰ ਭਾਜੀ 2014 ਮਾਡਲ।
VDI।
VDI।
Diesel ਆ।
ਹਾਂਜੀ, ਡੀਜ਼ਲ ਜੀ।
ਹਾਂਜੀ।
ਗੱਡੀ ਦੇ ਦਾਂਗੇ ਤੁਹਾਡੇ ਲਈ 3,50,000 ਰੁਪਏ ਦੀ। ਹੋਰ ਦੱਸੋ।
ਆਹੇ ਆਏ ਹਾਏ ਹਾਏ, 14 ਮਾਡਲ ਦੀ ਹੈ, ਸਵਿਫਟ ਡਿਜ਼ਾਇਰ ਹੈ, VDI ਹੈ ਬਈ, 3.5 ਲੱਖ ਰੁਪਿਆ। ਤੇ ਗੱਡੀ ਵੀਰੇ ਚੰਡੀਗੜ੍ਹ ਨੰਬਰ, ਫੈਂਸੀ ਨੰਬਰ ਨਾਲ ਦੇ ਦਾਂਗੇ। ਹੋਰ ਦੱਸੋ। ਹੋਂਡਾ ਸਿਟੀ ਜੀ।
ਹੋਂਡਾ ਸਿਟੀ ਭਾਜੀ 2014 ਮਾਡਲ ਜੀ।
14।
ਹਾਂਜੀ।
ਪਰ ਅੱਜ ਇਹਦਾ ਵੀ ਰੇਟ ਫਿਰ ਸਵਾਦ ਵਾਲਾ ਦੇ ਦਿਓ।
ਇਹ ਭਾਜੀ 2014 ਮਾਡਲ ਹੈ, ਪੈਟਰੋਲ ਵਰਜ਼ਨ ਹੈ ਜੀ।
ਹਾਂਜੀ।
ਗੱਡੀ ਦੇ ਦਾਂਗੇ ਤੁਹਾਡੇ ਲਈ 4,75,000 ਰੁਪਏ ਦੀ।
ਲਓ ਜੀ, 14 ਮਾਡਲ 4,75,000 ਦੀ। ਇਹਦੇ ਨਾਲ ਹੀ ਇੱਕ ਹੋਰ ਵੀ ਖੜੀ ਹੈ।
ਹੋਂਡਾ ਸਿਟੀ, ਇਹ ਡੀਜ਼ਲ ਵਰਜ਼ਨ ਹੈ ਭਾਜੀ।
ਦੋਨੋਂ ਬਰਾਬਰ ਲਾ ਰੱਖੇ ਨੇ, ਇਹ ਗੱਲ ਦੇਖਣ ਵਾਲੀ ਹੈ।
ਹਾਂਜੀ,
ਦੋਨੋਂ ਦਿਖਾਈ ਇੱਕ ਵਾਰੀ ਸਾਰਿਆਂ ਨੂੰ। ਕਲਰ ਸੇਮ ਨੇ, ਮਾਡਲ ਕਿੰਨਾ? ਇਹ ਵੀ 14 ਹੀ ਹੈ, ਦੋਨੋਂ ਹੀ 14 ਮਾਡਲ ਹੈ।
14 ਹੀ ਹੈ, ਉਹ ਵੀ 14 ਹੀ ਹੈ ਜੀ।
ਜਿਹਨੇ ਵੀਰੇ ਪੈਟਰੋਲ ਲੈ ਕੇ ਜਾਣੀ ਹੈ ਜਾਂ ਜਿਹਨੇ ਡੀਜ਼ਲ ਲੈ ਕੇ ਜਾਣੀ ਹੈ, ਦੋਨਾਂ 'ਚ ਆਪਸ਼ਨ ਦੇਖੋ, ਗੱਡੀ ਤਕੜੀ ਹੈ।
ਡੀਜ਼ਲ ਦੇ ਦਾਂਗੇ ਤੁਹਾਡੇ ਲਈ 4.5 ਲੱਖ ਰੁਪਏ ਦੀ।
ਆਏ ਹਾਏ ਹਾਏ, ਅੱਜ ਇੰਨਾ ਮਾਣ ਤਾਣ ਕਿਉਂ?
ਹੋਰ ਦੱਸੋ। ਅੱਜ ਪੂਰਾ ਮਾਨਤਾਨ, ਪੂਰਾ ਰੇਟ ਦਾ, ਨਵਾਂ ਸਾਲ ਦੀ ਪਹਿਲੀ ਵੀਡੀਓ ਬਣਾ ਰਹੇ ਆਪਾਂ, ਠੀਕ ਹੈ।
ਖਤਰਨਾਕ ਬਣ ਰਹੀ ਹੈ ਬਾਬੇ।
ਰੇਟ ਵੀ ਤੁਹਾਨੂੰ ਉਹ ਦੇ ਦਾਂਗੇ, ਜੋ ਚੀਜ਼ ਵੀ ਦੇ ਦਾਂਗੇ, ਰੇਟ ਵੀ ਦੇ ਦਾਂਗੇ, ਹਰ ਚੀਜ਼ ਵਧੀਆ ਮਿਲੇਗੀ
ਅੱਜ ਤਿੰਨ ਚਾਰ ਬੰਦੇ ਦੀਆਂ ਚੀਜ਼ਾਂ ਪੂਰੀਆਂ ਹੋ ਗਈਆਂ। ਤੁਹਾਡੀ ਖੁਆਇਸ਼ ਹੁੰਦੀ ਆ ਨਾ ਉੱਚਾ ਮਾਡਲ ਗੱਡੀ, ਰੀਜ਼ਨੇਬਲ ਪ੍ਰਾਈਸ ਆਪਾਂ ਜਿਹਨੂੰ ਕਹਿੰਦੇ ਆ, ਉਹ ਚ ਮਿਲ ਰਹੀ ਹੈ।
ਬਾਬਾ। ਬਿਲਕੁਲ ਜੀ, ਬਿਲਕੁਲ।
ਔਰ ਗੱਡੀ ਬਈ ਬੰਬ ਨੇ ਸਾਰੀਆਂ। ਲਓ ਜੀ ਵਰਨਾ।
ਵਰਨਾ ਫਲੂਇਡਿਕ 2018 ਮਾਡਲ ਡੀਜ਼ਲ ਜੀ।
ਹਾਂਜੀ।
ਗੱਡੀ ਦੇ ਦਾਂਗੇ 8,25,000 ਰੁਪਏ ਦੀ ਜੀ।
ਲੈ ਵੀਰੇ, 8.25 ਲੱਖ ਰੁਪਏ ਦੀ 2018 ਡੀਜ਼ਲ। ਤੇ ਆ ਗਈ ਜੀ ਆਪਣੇ ਕੋਲ ਇੱਕ ਹੋਰ ਡਿਜ਼ਾਇਰ ਆ।
ਡਿਜ਼ਾਇਰ, ਡਿਜ਼ਾਇਰ 2015 ਮਾਡਲ ਹੈ ਭਾਜੀ, ਡੀਜ਼ਲ VDI ਜੀ।
ਹਾਂਜੀ।
ਗੱਡੀ ਮਿਲੂਗੀ ਜੀ ਆਪਾਂ ਨੂੰ 4.5 ਲੱਖ ਰੁਪਏ ਦੀ।
ਅੱਜ ਤੋੜੀ ਜਾਂਦੇ ਨੇ ਬਾਈ, 5.25 5 ਲੱਖ ਦੀਆਂ ਗੱਡੀਆਂ, ਸਾਢੇ ਸਾਢੇ ਚਾਰ, ਸਾਢੇ ਸਾਢੇ ਤਿੰਨ ਲੱਖ ਦੀਆਂ ਹੈ। ਆ ਜਾਓ ਬਾਈ, ਅੱਗੇ ਖੜੀ ਹੈ ਕਾਲੇ ਰੰਗ ਦੀ ਨਾਗਣੀ। ਇਹ ਤਾਂ ਜੀ ਕਹਿੰਦਾ ਔਨ ਡਿਮਾਂਡ ਕਾਰ ਹੈ।
ਵਰਨਾ ਫਲੂਇਡਿਕ ਪੈਟਰੋਲ 2018 ਮਾਡਲ ਜੀ।
Okay.
First owner, well maintained car ਹੈ। ਗੱਡੀ 41,000 ਚੱਲੀ ਹੋਈ ਹੈ, ਏਜੰਸੀ ਰਿਕਾਰਡ ਹੈ।
ਓਕੇ।
ਠੀਕ ਹੈ ਜੀ। ਗੱਡੀ ਦੇ ਦਾਂਗੇ ਤੁਹਾਡੇ ਲਈ ਇੱਕੋ ਰੇਟ 8,10,000 ਰੁਪਏ ਦੀ।
18।
18 ਮਾਡਲ।
ਦੇਖ ਲਓ
ਭਾਜੀ, ਗੱਡੀ ਵੀ ਨਵੇਂ ਵਰਗੀ, ਯਾਦ ਕਰੋਗੇ।
ਬਾਈ ਜੀ, ਕਾਲੇ ਰੰਗ ਦੀ ਹੈ, ਡਿਮਾਂਡ ਜ਼ਿਆਦੇ ਹੈ।
ਵੈਲ ਮੇਨਟੇਨਡ ਕਾਰ 8,10,000 ਰੁਪਏ ਦੀ।
8 ਲੱਖ 10 ਦੀ ਕਾਲੀ ਵਰਨਾ ਬਾਈ। ਤੇ ਇੱਕ ਆ ਗਈ ਆਪਣੇ ਕੋਲ ਵੈਨਿਊ।
ਵੈਨਿਊ ਭਾਜੀ, ਵੈਨਿਊ ਹੈਗੀ ਹੈ ਭਾਜੀ 2021 ਮਾਡਲ ਜੀ।
ਓਕੇ ਜੀ।
ਪੈਟਰੋਲ ਵਰਜ਼ਨ ਹੈ ਜੀ।
ਹਾਂਜੀ।
ਗੱਡੀ ਦੇਵਾਂਗੇ ਤੁਹਾਡੇ ਲਈ ਸਿਰਫ 7.5 ਲੱਖ ਰੁਪਏ ਦੀ।
21 ਮਾਡਲ?
7.5 ਲੱਖ ਰੁਪਏ ਦੀ, ਪੰਜਾਬ ਨੰਬਰ ਗੱਡੀ ਜੀ।
ਯਕੀਨ ਨਹੀਂ ਹੋ ਰਿਹਾ ਜੀ ਮੈਨੂੰ।
ਚਲੋ ਅੱਜ ਆ ਜਾਓ ਭਾਜੀ, ਯਕੀਨ ਕਰਾਂਗੇ।
ਨਹੀਂ, ਮੈਂ ਸੱਚੀ ਕਹਿਣਾ, 7.5 ਲੱਖ ਰੁਪਏ ਦੀ 2021 ਮਾਡਲ ਦੀ ਗੱਡੀ ਘਰ ਲੈ ਜਾਓ ਬਾਈ।
7 ਲੱਖ ਰੁਪਏ ਦੀ ਬਸ।
ਐਡਾ ਦਾ ਤਾਂ ਜਮੀ ਉਹ ਕਰੀ ਜਾਂਦੇ ਹੋ। ਤੇ ਆ ਗਈ i10 ਜੀ।
ਇਹ ਹੈਗੀ ਹੈ ਭਾਜੀ i10 grand Nios.
Nios.
Sports variant ਹੈ, 2022 ਮਾਡਲ ਹੈ ਭਾਜੀ।
ਓਕੇ ਜੀ।
ਬ੍ਰੈਂਡ ਨਿਊ ਕਾਰ ਹੈ।
ਹਾਂਜੀ।
ਗੱਡੀ ਮਿਲੂਗੀ ਆਪਾਂ ਨੂੰ ਸਿਰਫ ਤੇ ਸਿਰਫ 6 ਲੱਖ ਰੁਪਏ ਦੀ ਜੀ।
ਲੈ ਵੀਰੇ, 6 ਲੱਖ ਰੁਪਏ ਦੀ ਆਹ ਗੱਡੀ ਬਣ ਜੂਗੀ, 2022 ਮਾਡਲ ਹੈ।
22 ਮਾਡਲ ਜੀ, 22 ਮਾਡਲ।
ਤੇ ਇੱਕ ਚੀਜ਼ ਹੋਰ ਆ, ਜਿਨ੍ਹਾਂ ਨੇ ਲੋਨ ਕਰਾਉਣਾ ਜੀ, ਕਿੰਨੇ ਰੁਪਏ ਨਾਲ ਇਹਦੇ ਲੈ ਕੇ ਆ ਜਾਣਾ?
ਤੁਹਾਡਾ 5.5 ਲੱਖ ਰੁਪਏ ਦਾ ਲੋਨ ਕਰਾ ਦਾਂਗੇ ਜੀ।
50,000 ਵੀਰੇ, 50,000 ਨਾਲ ਲੈ 2022 ਮਾਡਲ ਦੀ ਗੱਡੀ ਘਰੇ ਲੈ ਜਿਓ।
50,000 ਰੁਪਏ ਦਾ। 22 ਮਾਡਲ, ਬਿਲਕੁਲ।
ਲਓ ਜੀ, ਇਹ ਆ ਗਈ ਆਪਣੇ ਕੋਲ ਸਿਆਜ।
ਸਿਆਜ਼ ਹੈ ਜੀ। ਇਹ ਡੀਜ਼ਲ ਵਰਜ਼ਨ ਹੈ, 2018 ਮਾਡਲ ਹੈ ਭਾਜੀ।
ਸਿਆਜ ਦੇ ਵਿੱਚ ਕਲਰ ਬੜਾ ਖਤਰਨਾਕ ਹੈ ਯਾਰ, ਬਲੂ।
ਕਲਰ ਵਧੀਆ ਭਾਜੀ ਹੈ।
ਯੂਨੀਕ ਜੀ ਚੀਜ਼ ਹੈ ਬਾਈ, ਤੁਸੀਂ ਆਪ ਦੇਖ ਸਕਦੇ ਹੋ।
ਹਾਂ, ਰਾਇਲ ਕਲਰ ਹੈ ਭਾਜੀ, ਹੈ ਰਾਇਲ ਕਲਰ ਹੈ, ਘੱਟ ਹੀ ਉਹ ਹੈ। ਗੱਡੀ ਬਹੁਤ ਵਧੀਆ, ਟੌਪ ਮਾਡਲ, ਵੈਲ ਮੇਨਟੇਨਡ, ਠੀਕ ਹੈ ਜੀ।
ਤੇ ਮਾਡਲ ਕਿੰਨਾ ਜੀ?
2018 ਮਾਡਲ ਹੈ, ਡੀਜ਼ਲ ਵਰਜ਼ਨ ਹੈ ਜੀ।
ਓਕੇ, ਡੀਜ਼ਲ ਹੈ ਵੀਰੇ, 18 ਸਿਆਜ।
ਹਾਂਜੀ, ਸਿਆਜ਼ ਜੀ।
ਤੇ
ਗੱਡੀ ਦੇ ਦਾਂਗੇ ਸਿਰਫ ਔਰ ਸਿਰਫ ਭਾਜੀ ਤੁਹਾਡੇ ਲਈ 6,25,000 ਰੁਪਏ ਦੀ ਜੀ।
ਲਓ ਜੀ, 6 ਲੱਖ 25 ਦੀ 18। ਤੇ ਆ ਹੈਗਾ ਵੀਰੇ ਟੂਮ, ਗੱਡੀ ਨਹੀਂ ਟੂਮ ਕਹਾਂਗੇ ਜਿਹਨੂੰ, ਕੰਪਨੀ ਵਾਲਿਆਂ ਨੇ ਬਣਾ ਕੇ ਗਲਤੀ ਕਰਤੀ, ਜਿਹਦੇ ਕੋਲ ਹੈਗੀ ਹੈ ਉਹਨੂੰ ਪਤਾ।
ਅੱਛਾ ਜੀ।
ਤੇ ਬਈ ਐਵਰੇਜ ਵਾਈਜ਼ ਮੇਨਟੇਨੈਂਸ ਲਾ ਲਓ, ਕੁਛ ਮਰਜ਼ੀ ਲਾ ਲਓ।
ਐਵਰੇਜ ਵਾਈਜ਼ ਵੀ ਵਧੀਆ, ਬਾਡੀ ਵਾਈਜ਼ ਵੀ ਭਾਜੀ, ਬਰੀਜ਼ਾ ਨਾਲੋਂ ਮੱਚ ਬੈਟਰ ਕਾਰ ਹੈ।
ਹਾਂ, ਆਪਣੇ ਕੋਲ ਖੜੀਆਂ ਨੇ, ਆਪਾਂ ਨਿੰਦਿਆ ਕਰਾਂਗੇ ਪਰ ਇਹ ਗੱਡੀ ਦੀ ਤਾਰੀਫ ਕਰਨੀ ਬਣਦੀ ਹੈ ਕਿਉਂਕਿ ਹੈਗੀ ਹੈ ਜੀ।
ਠੀਕ ਹੈ ਜੀ। ਹੂੰ ਹੂੰ ਹੂੰ
XUV 300 ਹੈ ਮਿੱਤਰੋ।
ਹੂੰ ਭਾਜੀ 2021 ਮਾਡਲ ਹੈ, ਡੀਜ਼ਲ ਵੇਰੀਐਂਟ ਹੈ ਭਾਜੀ।
ਤੇ ਮਾਡਲ ਕਿੰਨਾ ਜੀ? ਡੀਜ਼ਲ। ਹਾਂਜੀ।
ਤੇ ਗੱਡੀ ਮਿਲੇਗੀ ਆਪਾਂ ਨੂੰ 8.5 ਲੱਖ ਰੁਪਏ ਦੀ ਜੀ।
8.5 ਲੱਖ ਰੁਪਏ ਦੀ ਗੱਡੀ ਬਣ ਜੂਗੀ। ਤੇ ਜਿਨ੍ਹਾਂ ਨੇ ਲੋਨ ਕਰਾਉਣਾ ਰੁਪਈਆ ਲੱਖ ਤੋਂ 1.5 ਲੱਖ ਨਾਲ ਲਿਆਇਓ ਬਾਈ, ਘਰੇ ਲੈ ਜਾਓ। ਤੇ ਆ ਗਈ ਜੀ ਆਪਣੇ ਕੋਲ Honda City ਜੀ।
Honda City 2017 model ਹੈ, ਪੈਟਰੋਲ ਵਰਜ਼ਨ ਹੈ ਜੀ।
ਠੀਕ ਹੈ ਜੀ।
ਗੱਡੀ ਦੇ ਦਾਂਗੇ ਭਾਜੀ 6,35,000 ਰੁਪਏ ਦੀ ਜੀ।
6 ਲੱਖ 35 ਦੀ।
35,000 ਰੁਪਏ ਦੀ ਜੀ। ਡਿਜ਼ਾਇਰ ਹੈ ਭਾਜੀ 2014 ਮਾਡਲ, ਪੈਟਰੋਲ ਜੀ।
ਠੀਕ ਹੈ ਜੀ।
ਗੱਡੀ ਮਿਲੇਗੀ ਆਪਾਂ ਨੂੰ 3,75,000 ਰੁਪਏ ਦੀ ਜੀ।
ਲਓ ਜੀ, 3 ਲੱਖ 75 ਦੀ ਪੈਟਰੋਲ ਡਿਜ਼ਾਇਰ 14। ਤੇ ਆ ਗਈ ਜੀ ਕਰੇਟਾ।
ਕਰੇਟਾ ਹੈ ਭਾਜੀ 2022 ਮਾਡਲ, ਪੈਟਰੋਲ ਵਰਜ਼ਨ ਹੈ, SX variant ਹੈ।
ਹਾਂਜੀ।
ਬ੍ਰੈਂਡ ਨਿਊ ਕਾਰ ਹੈ, 15,000 ਕਿਲੋਮੀਟਰ ਚੱਲੀ ਹੈ ਜੀ।
ਬਸ।
ਗੱਡੀ ਦੇ ਭਾਜੀ 14.5 ਲੱਖ ਰੁਪਏ ਦੀ ਜੀ।
ਇਹ ਤਾਂ ਫਿਰ ਉਹਨਾਂ ਨੂੰ ਜ਼ਿਆਦਾ ਫਾਇਦਾ ਵੀ ਹੋਊਗਾ, ਨਹੀਂ ਪੈਸੇ ਵੀ ਬਚਣਗੇ ਜਿਹੜੇ ਨਵੀਂ ਲੈਣ ਚੱਲੇ ਨੇ।
ਬਿਲਕੁਲ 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 ਭਾਜੀ।
ਬਾਈ 14,000, 14,000 ਚੱਲੀ ਹੈ ਨਾ ਜੀ?
15,000 ਚੱਲੀ ਹੈ ਭਾਜੀ।
15,000 ਚੱਲੀ ਹੋਈ ਬਈ, ਨਵੀਂ ਵਰਗੀ ਗੱਡੀ ਪਈ ਹੈ, ਉਹ ਤੁਹਾਡੇ ਪੈਸੇ ਬਚਣਗੇ ਔਰ ਤੁਹਾਡਾ ਲੋਨ ਵੀ ਕਰਾ ਦਾਂਗੇ ਘੱਟ ਵਿਆਜ ਤੇ। ਹੋਰ ਦੱਸੋ।
ਬਿਲਕੁਲ ਜੀ।
ਤੇ ਆ ਗਈ ਜੀ ਮਰਸੀਡੀਜ਼।
ਮਰਸੀਡੀਜ਼ ਹੈ ਭਾਜੀ E220 diesel.
ਹਾਂਜੀ।
ਗੱਡੀ ਬ੍ਰੈਂਡ ਨਿਊ, 2012 ਮਾਡਲ ਜੀ।
ਠੀਕ ਹੈ ਜੀ।
ਕਾਰ ਮਿਲੂਗੀ ਜੀ ਆਪਾਂ ਨੂੰ 8 ਲੱਖ ਰੁਪਏ ਦੀ ਜੀ।
8 ਲੱਖ ਰੁਪਏ ਦੀ ਵੀਰੇ ਮਰਸੀਡੀਜ਼ E220। ਤੇ ਆ ਗਈ ਵੀਰੇ ਸਕੋਡਾ ਦੀ ਕੁਸ਼ਾਕ।
ਕੁਸ਼ੈਕ।
ਇਹ ਗੱਡੀ ਦੀ ਵੀ ਵੱਖਰੀ ਡਿਮਾਂਡ ਹੈ ਜੀ, ਹਨਾ?
ਭਾਜੀ, ਇਹ ਕਾਰ ਹੀ ਨਹੀਂ ਹੈ ਪਹਿਲੀ ਗੱਲ ਤਾਂ, ਘੱਟ ਤੁਸੀਂ ਵੀਡੀਓਜ਼ ਬਣਾ ਰਹੇ ਹੋ। ਕਿੰਨੀ ਦੇਖੀ ਹੈ ਜੀ ਗੱਡੀ?
ਮੈਂ ਜੀ ਇੱਕ ਗੱਡੀ ਦੇਖੀ ਸੀ ਸਕੋਡਾ ਦੀ ਕੁਸ਼ਾਕ ਇੱਕ।
ਹਾਂ, 2021 ਮਾਡਲ ਹੈ ਭਾਜੀ, ਆਟੋਮੈਟਿਕ ਹੈਗੀ ਹੈ, ਵੈਲ ਮੇਨਟੇਨ, ਨਵੀਂ ਆਲ ਓਰੀਜਨਲ ਕਾਰ ਹੈ ਜੀ।
ਸਿਰਫ। Okay, bumper to bumper original ਹੈ।
Original, bumper to bumper original ਹੈ ਜੀ।
ਠੀਕ ਹੈ ਜੀ।
ਕਾਰ ਮਿਲ ਜਾਏਗੀ ਜੀ ਆਪਾਂ ਨੂੰ ਸਿਰਫ ਤੇ ਸਿਰਫ 10.5 ਲੱਖ ਰੁਪਏ ਦੀ।
10.5 ਲੱਖ ਰੁਪਏ ਦੀ 2021 ਮਾਡਲ ਆ।
21 ਮਾਡਲ, 15 ਲੱਖ ਤੋਂ ਉੱਪਰ ਦੀ ਖੜੀ ਹੁੰਦੀ ਭਾਜੀ ਇਹ।
ਇਹ ਲਣੇ ਨਾ ਜੀ, ਇਹ ਲਗਜ਼ਰੀ ਗੱਡੀਆਂ ਦੇ ਵਿੱਚ ਆਇਆ ਵੀ ਇੱਕ ਤਰ੍ਹਾਂ ਦੇਖਿਆ ਜਾਵੇ।
ਬਿਲਕੁਲ ਬਿਲਕੁਲ ਭਾਜੀ।
ਤੇ ਆਹ ਗੱਡੀ ਦੀ ਸਭ ਤੋਂ ਪਹਿਲਾਂ ਅਲਾਏ ਦਿਖਾ ਦੇ ਸਾਰਿਆਂ ਨੂੰ, ਜਿਹੜੇ ਕਹਿੰਦੇ ਨੇ ਕਿ ਬਾਈ ਸਾਨੂੰ ਥੋੜੀ ਜੀ ਮੋਡੀਫਾਈ ਅਲਾਏ ਸ਼ਲਾਏ ਪਏ ਹੋਣ ਤੇ ਗੱਡੀ ਉਹ ਦਵਾ ਦੇ ਜਿਹਦੀ ਕਹਿੰਦਾ ਬਾਈ ਐਵਰੇਜ ਵਾਧੂ ਹੈ। ਗੱਡੀ ਦੀ ਐਵਰੇਜ ਹੈਗੀ ਆ ਵਾਧੂ, ਨਾਲ ਤੁਹਾਨੂੰ ਅਲਾਏ ਫ੍ਰੀ ਦਵਾਂਗੇ। ਹੋਰ ਦੱਸੋ ਮਾਡਲ ਜੀ।
ਇਗਨਿਸ 2017 ਮਾਡਲ, ਪੈਟਰੋਲ ਜੀ।
ਠੀਕ ਹੈ ਜੀ।
ਪੰਜਾਬ ਨੰਬਰ ਦੀ ਹੈ ਗੱਡੀ, ਵੈਲ ਮੇਨਟੇਨਡ ਗੱਡੀ ਦੇ ਦਾਂਗੇ ਸਿਰਫ ਤੇ ਸਿਰਫ ਭਾਜੀ 4,25,000 ਰੁਪਏ ਦੀ ਜੀ। 17 ਮਾਡਲ ਪੈਟਰੋਲ,
2017 ਮਾਡਲ ਵੀਰੇ, ਸੁਣ ਰਹੇ ਹੋ? 17, 4 ਲੱਖ 25 25,000 ਕਹਿੰਦਾ ਜੀ ਨਾਲ ਲਿਆਉਣ,
25,000 ਰੁਪਏ ਦੀ ਜੀ। ਹਾਂ, 25,000 ਲਿਆਓ, 4 ਲੱਖ ਦਾ ਲੋਨ ਕਰਾ ਦਾਂਗੇ।
4 ਲੱਖ ਦਾ ਲੋਨ ਕਰਾ ਦਾਂਗੇ। ਹੋਰ ਦੱਸੋ। ਤੇ ਆ ਗਈ ਜੀ ਆਪਣੇ ਕੋਲ ਸੈਂਟਰੋ।
ਸੈਂਟਰੋ ਭਾਜੀ, ਸੈਂਟਰੋ 2022 ਮਾਡਲ ਹੈ, ਪੈਟਰੋਲ ਵਰਜ਼ਨ ਹੈ ਭਾਜੀ।
ਹਾਂਜੀ,
ਇਹ ਆਂਦੀ ਉਹ ਪੈਟਰੋਲ ਚ ਹੀ ਹੈ ਜੀ।
ਠੀਕ ਹੈ ਜੀ।
ਗੱਡੀ ਦੇ ਦਾਂਗੇ ਸਿਰਫ ਤੁਹਾਡੇ ਲਈ 4,45,000 ਰੁਪਏ ਦੀ,
ਲੈ ਵੀਰੇ, 4 ਲੱਖ 45 ਦੀ 22 22 ਮਾਡਲ।
22 ਮਾਡਲ ਜੀ।
ਤੇ ਆ ਗਈ ਜੀ ਆਪਣੇ ਕੋਲ
2019 ਮਾਡਲ ਹੈ ਜੀ, ਕਰੇਟਾ,
2019 ਮਾਡਲ ਦੀ ਹੁੰਡਾਈ ਦੀ ਕਰੇਟਾ ਵੀਰੇ।
ਡੀਜ਼ਲ ਵਰਜ਼ਨ ਹੈ ਭਾਜੀ, SX optional top model ਹੈ ਜੀ ਇਹ।
ਠੀਕ ਹੈ ਜੀ।
ਨਵੇਂ ਵਰਗੀ ਕਾਰ ਹੈ, ਆਲ ਓਰੀਜਨਲ ਹੈ, ਵੈਲ ਮੇਨਟੇਨਡ, ਨਾਨ ਐਕਸੀਡੈਂਟਲ, ਲਿਖ ਕੇ ਗਾਰੰਟੀ ਹੈ ਜੀ।
ਹਾਂਜੀ,
ਗੱਡੀ ਮਿਲ ਜਾਏਗੀ ਜੀ ਤੁਹਾਨੂੰ ਸਿਰਫ ਤੇ ਸਿਰਫ 9.5 ਲੱਖ ਰੁਪਏ ਦੀ ਜੀ।
ਲਓ ਜੀ, 9.5 ਲੱਖ ਰੁਪਏ ਦੀ 19 ਮਾਡਲ ਆ।
19 ਮਾਡਲ ਹੈ ਜੀ।
ਤੇ ਬਾਈ ਕਹਿੰਦਾ ਜਦੋਂ ਸਟਾਕ ਦੇ ਵਿੱਚ ਆਹ ਚੀਜ਼ ਆ ਜਾਏ ਜੀ, ਕੀ ਕਹਿਣਾ, ਕੀ ਕਹਾਂ, ਕੀ ਕਹਾਂ ਮੈਂ।
ਇਹਦਾ ਭਾਜੀ ਇਹ ਸਟਾਕ 'ਚ ਰਹਿੰਦੀ ਨਹੀਂ ਹੈ ਜੀ।
ਇਹ ਗੱਡੀ ਵੀਰੇ ਫੋਟੋ ਦੇਖ ਕੇ ਵਿਕਦੀ ਆ ਥਾਰ। ਪਹਿਲੀ ਗੱਲ ਤਾਂ ਅਵੇਲੇਬਲ ਨਹੀਂ ਹੁੰਦੀ ਤੇ ਬਾਈ ਹੋਰਾਂ ਕੋਲ ਆਲ ਸਟਾਕ ਦੇ ਵਿੱਚ ਸਿਰਫ ਇੱਕ ਥਾਰ ਹੈ। ਇਹਨੂੰ ਗੱਡੀ ਨੂੰ ਥਾਰ ਹੀ ਕਹਾਂਗੇ। ਤੇ ਮਾਡਲ ਕਿੰਨਾ ਜੀ, ਕੀ ਕੁਛ ਹੈ ਇਹਦਾ?
ਭਾਜੀ? 2022 ਮਾਡਲ, ਡੀਜ਼ਲ 'ਚ ਆਟੋਮੈਟਿਕ, ਸਭ ਤੋਂ ਟੌਪ ਵਾਲਾ ਮਾਡਲ ਹੈ ਭਾਜੀ।
ਇਹ ਮਤਲਬ ਬੰਦੇ ਦੇ ਤਿੰਨ ਚਾਰ ਖੂਬੀਆਂ ਹੋ ਗਈਆਂ ਜੀ। ਵੈਸੇ ਆਟੋਮੈਟਿਕ ਪੈਟਰੋਲ ਜ਼ਿਆਦਾਤਰ ਮਿਲਦੀਆਂ ਨੇ ਮਾਰਕੀਟ 'ਚ ਵੀ, ਡੀਜ਼ਲ ਆਟੋ ਹੋ ਗਈ ਤੇ ਸਭ ਤੋਂ ਟੌਪ ਮਾਡਲ ਆ ਗਿਆ, ਹਾਰਡ ਰੂਫ ਵਾਲੀ, ਹਨਾ ਜੀ?
ਇਹ ਡੀਜ਼ਲ ਆਟੋਮੈਟਿਕ ਸਭ ਤੋਂ ਟੌਪ। ਹਾਂਜੀ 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 ਸਰ।
ਤੇ
ਗੱਡੀ ਵੈਲ ਮੇਨਟੇਨ, ਨਵੇਂ ਵਰਗੀ ਕਾਰ, ਗੱਡੀ ਮਿਲੂਗੀ ਆਪਾਂ ਨੂੰ 16 ਲੱਖ ਰੁਪਏ ਦੀ ਜੀ, 22 ਮਾਡਲ।
ਬਾਈ 22 ਮਾਡਲ 16 ਲੱਖ ਰੁਪਏ ਦੀ ਬਣ ਜੂਗੀ ਬਾਈ। ਤੇ ਨਿਊ ਸ਼ੇਪ ਦੀ ਵੀਰੇ ਸਵਿਫਟ ਆ,
ਸਵਿਫਟ VXI petrol, 2020 ਮਾਡਲ ਜੀ।
ਜਿਹਨੂੰ 20 ਮਾਡਲ ਆ।
ਹਾਂਜੀ, ਇਹ ਮਿਲੂਗੀ ਜੀ ਆਪਾਂ ਨੂੰ 5,85,000 ਰੁਪਏ ਦੀ ਜੀ।
ਹਾਂਜੀ, ਲਓ ਜੀ, 5,85,000 ਦੀ 2020। ਇਸ ਤੋਂ ਬਾਅਦ ਆ ਗਈ ਵੀਰੇ 7 ਸੀਟਰ ਮਹਿੰਦਰਾ XUV 500 W10, ਜਿਹਦੇ ਵਿੱਚ ਲੱਗਿਆ ਹੋਇਆ ਹੈ ਸਨਰੂਫ।
XUV ਸਨਰੂਫ। XUV 2015 model ਹੈ, ਡੀਜ਼ਲ ਵੇਰੀਐਂਟ W10 ਹੈ ਜੀ।
W10 ਹੈ, ਹਾਂਜੀ।
ਹਾਂਜੀ, ਗੱਡੀ ਵੈਲ ਮੇਨਟੇਨਡ ਹੈ। ਗੱਡੀ ਮਿਲੂਗੀ ਜੀ ਆਪਾਂ ਨੂੰ ਜੋ ਲੈਣ ਦੇਣ ਵਾਲੀ ਗੱਲ ਹੈ ਨਾ, ਗੱਡੀ ਦੇ 7 ਲੱਖ ਰੁਪਏ ਦੀ।
ਲਓ ਜੀ, 7 ਲੱਖ ਰੁਪਏ ਦੀ 2015 ਮਾਡਲ W10।
ਹੈਲੋ,
ਇਸ ਤੋਂ ਬਾਅਦ ਆ ਗਈ ਜੀ ਬਰੀਜ਼ਾ।
ਬਰੀਜ਼ਾ ਸਰ 2018 ਮਾਡਲ, ਆਟੋਮੈਟਿਕ।
ਆਟੋਮੈਟਿਕ ਹੈ ਵੀਰੇ, 2018 ਮਾਡਲ ਹੈ।
18 ਮਾਡਲ ਜੀ। ਗੱਡੀ ਦੇ ਦਾਂਗੇ ਭਾਜੀ ਸਿਰਫ ਤੇ ਸਿਰਫ 8,15,000 ਰੁਪਏ ਦੀ ਜੀ।
ਲਓ ਜੀ, 8 ਲੱਖ 15 ਦੀ ਬਣ ਜੂਗੀ ਇਹ ਗੱਡੀ।
ਹਾਂਜੀ।
ਇਸ ਤੋਂ ਬਾਅਦ ਆ ਗਈ ਜੀ ਡਿਜ਼ਾਇਰ VDI ਤੇ ਕਲਰ ਬਾਈ ਬਹੁਤ ਜ਼ਿਆਦਾ ਪਿਆਰਾ ਜਿਹਾ ਕਲਰ ਹੈ। ਮਾਡਲ ਜੀ?
ਡਿਜ਼ਾਇਰ 2015 ਮਾਡਲ VDI ਜੀ।
ਠੀਕ ਹੈ ਜੀ।
ਡੀਜ਼ਲ ਵਰਜ਼ਨ ਹੈ ਜੀ, ਇਹ 4.5 ਲੱਖ ਰੁਪਏ ਦੀ ਦੇ ਦਾਂਗੇ ਜੀ।
15 ਮਾਡਲ ਆ।
15 ਮਾਡਲ, ਦੋ ਤਿੰਨ ਖੜੀਆਂ ਜੀ ਆਪਣੇ ਕੋਲ।
ਇਹ ਤੁਸੀਂ ਮਤਲਬ ਜਮੀ ਸੇਲ ਤੇ ਲਾਤੀਆਂ?
ਜਮੀ ਸੇਲ ਤੇ ਲਾਤੀਆਂ ਜੀ। 15 ਮਾਡਲ ਡਿਜ਼ਾਇਰ ਤਿੰਨ ਖੜੀਆਂ ਜੀ, ਤਿੰਨੋਂ ਚੋਂ ਜਿਹੜੀ ਮਰਜ਼ੀ ਆ ਕੇ ਪਸੰਦ ਕਰ ਲਓ ਜੀ। ਸਾਰੀਆਂ 4.5 ਲੱਖ ਰੁਪਏ 'ਚ ਮਿਲ ਜਾਣਗੀਆਂ ਜੀ, ਜਿਹੜੀ ਗੱਡੀ ਤੇ ਹੱਥ ਰੱਖੋਗੇ ਜੀ।
ਦੇਖ ਲੈ, ਸਵਾਦ ਆ ਰਿਹਾ ਨਾ ਵੀਡੀਓ ਨੂੰ।
ਹਾਂਜੀ ਭਾਜੀ।
ਤੇ ਬਾਈ ਦੀ ਫੋਟੋ ਕਲਿੱਕ ਕਰ ਲਿਆ ਕਰੋ, ਇਹੋ ਜਿਹੇ ਰੇਟ ਬਾਈ ਹੋਰ ਦਿੰਦੇ ਹੁੰਦੇ ਨੇ, ਨਹੀਂ ਕੋਈ ਦਿੰਦਾ।
ਹਾਂ,
ਇੱਕ ਹੋਰ ਆ ਗਈ ਜੀ।
ਇਹ ਭਾਜੀ ਬਰੀਜ਼ਾ 2018 ਮਾਡਲ, ਮੈਨੂਅਲ ਚ ਹੈ ਵਾਲੀ।
ਹਾਂਜੀ ਹਾਂਜੀ, ਉਹ ਆਟੋ ਸੀ ਆਪਣੇ ਕੋਲ।
ਉਹ ਤੁਹਾਨੂੰ ਦਿਖਾਈ ਸੀ ਆਟੋਮੈਟਿਕ, ਇਹ ਮੈਨੂਅਲ ਹੈ ਜੀ। ਗੱਡੀ ਬ੍ਰੈਂਡ ਨਿਊ, ਡਰਾਈਵ ਦੀ ਐਵਰੇਜ ਵਾਈਜ਼ 20 22 ਦੀ ਐਵਰੇਜ ਨਾਰਮਲੀ ਮਿਲ ਜਾਂਦੀ ਹੈ ਜੀ।
ਠੀਕ ਹੈ ਜੀ।
ਗੱਡੀ ਮਿਲ ਜਾਏਗੀ ਜੀ 8 ਲੱਖ ਰੁਪਏ ਦੀ ਜੀ।
ਲਓ ਜੀ, 8 ਲੱਖ ਰੁਪਏ ਦੀ ਟਾਟਾ ਦਾ ਪ੍ਰੋਡਕਟ ਤੁਸੀਂ ਰੱਖਣ ਲੱਗੇ। ਅੱਜ ਆਪਣੇ ਕੋਲ ਤੀਜੀ ਗੱਡੀ ਆ ਗਈ, ਪਿਛਲੀ ਵੀਡੀਓ ਦੇ ਵਿੱਚ ਟਾਟਾ ਦੀ ਇੱਕ ਵੀ ਗੱਡੀ ਨਹੀਂ ਸੀ।
ਬਿਲਕੁਲ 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 ਬਿਲਕੁਲ।
ਆਹ ਕਰੋ ਚੈੱਕ ਫਿਰ ਝੋਟਾ।
ਭਾਜੀ 2019 ਮਾਡਲ ਹੈ।
ਹੈਰੀਅਰ ਹੈ ਨਾ ਜੀ?
ਹੈਰੀਅਰ ਜੀ, ਹੈਰੀਅਰ ਯਾਰ, 2019 ਮਾਡਲ, ਵੈਲ ਮੇਨਟੇਨਡ, ਇੱਕਦਮ ਵਧੀਆ ਕਾਰ ਜੀ।
ਹਾਂ, 19 ਮਾਡਲ ਹੈਰੀਅਰ
ਪੰਜਾਬ ਨੰਬਰ ਹੈ, ਫਸਟ ਓਨਰ ਹੈ, ਡੀਜ਼ਲ ਜੀ।
ਡੀਜ਼ਲ। ਹਾਂਜੀ।
ਗੱਡੀ ਦੇ ਦਾਂਗੇ ਜੀ ਸਿਰਫ ਤੇ ਸਿਰਫ ਤੁਹਾਡੇ ਲਈ 10.5 ਲੱਖ ਰੁਪਏ ਦੀ ਜੀ।
ਲਓ ਜੀ, 10.5 ਲੱਖ ਰੁਪਏ ਦੀ ਗੱਡੀ ਬਣ ਜੂ। ਤੇ ਆਹ ਆ ਗਈ ਜੀ ਇਧਰਲੇ ਪਾਸੇ ਆਪਣੀ i10 grand.
i10 grand, i10 grand 2016 model ਹੈ ਭਾਜੀ।
ਹਾਂਜੀ,
ਡੀਜ਼ਲ ਵਰਜ਼ਨ ਹੈ ਜੀ ਇਹ।
ਓਕੇ।
ਇਹ ਗੱਡੀ ਦੇ ਦਾਂਗੇ ਤੁਹਾਡੇ ਲਈ ਸਿਰਫ 3,30,000 ਰੁਪਏ ਦੀ, ਡੀਜ਼ਲ ਚ 20 22 ਦੀ ਐਵਰੇਜ।
16 ਕਿਹਾ ਤੁਹਾਨੂੰ?
16 ਮਾਡਲ ਜੀ, 30 ਦੀ ਜੀ।
3 ਲੱਖ 30 ਦੀ। ਮੈਂ ਨਹੀਂ ਮੰਨਦਾ ਵੀਰੇ,
ਆ ਤੁਸੀਂ ਲਿਆਓ, ਤੁਸੀਂ ਪੇਮੈਂਟ ਕਰੋ।
ਦੁਬਾਰਾ ਸੋਚ ਲਓ। 16 ਮਾਡਲ ਆ, 3,30,000 ਦੀ, ਦੇਖ ਲਓ।
ਦੇਖ ਲਈ ਭਾਜੀ। ਹਾਂਜੀ ਭਾਜੀ, 3,30,000 ਰੁਪਏ ਦੇ ਦਾਂਗੇ ਜੀ।
ਅਰ ਤੇ ਜਿਨ੍ਹਾਂ ਨੇ ਚਲੋ 3 ਲੱਖ 30 ਦੀ 16 ਮਾਡਲ ਹੈ, ਤੇ ਜਿਨ੍ਹਾਂ ਨੇ ਲੋਨ ਕਰਾਉਣਾ ਜੀ ਕਿੰਨੇ ਰੁਪਈਏ?
ਬਿਲਕੁਲ ਜੀ ਬਿਲਕੁਲ। ਬਸ 3,30,000 ਦਾ ਲੋਨ ਕਰਾ ਦਾਂਗੇ।
ਆ ਗਿਆ ਨਾ ਸਵਾਦ। ਬਾਈ ਕਹਿੰਦਾ ਤੁਹਾਡਾ ਸਿਬਲ ਸਕੋਰ ਸਹੀ ਹੋਣਾ ਚਾਹੀਦਾ ਹੈ, ਆਧਾਰ ਕਾਰਡ ਪੈਨ ਕਾਰਡ ਲੈ ਆਇਓ, 3 ਲੱਖ 30 ਦਾ ਹੀ ਲੋਨ ਕਰਾ ਦਾਂਗੇ, 100% ਲੋਨ।
ਹਾਂ, 30,000 ਰੁਪਏ ਲੋਨ ਕਰਾ ਦਾਂਗੇ ਬਿਲਕੁਲ।
ਗੱਡੀ ਦੇਖਣ ਵਾਲੀ ਆ ਬਾਈ, ਮਹਿੰਦਰਾ ਦੀ ਰੈਕਸਟੋਨ
ਮਹਿੰਦਰਾ ਰੈਕਸਟਨ 2013 ਮਾਡਲ ਹੈ ਭਾਜੀ।
ਤੇ ਹੈਗੀ ਵੀ 6 ਸੀਟਰ ਹਨਾ?
ਇਹ ਭਾਜੀ 7 ਸੀਟਰ ਹੈ ਜੀ, ਸੀਟਾਂ ਫੋਲਡ ਹੈ ਭਾਜੀ ਦੀਆਂ।
7 ਸੀਟਰ, ਓਕੇ ਓਕੇ ਓਕੇ।
7 ਸੀਟਰ ਹੈ, ਸੀਟਾਂ ਪਿੱਛੇ ਵੀ ਹੈਗੀਆਂ ਜੀ।
ਲਓ ਜੀ, 7 ਸੀਟਰ ਗੱਡੀ ਆ, ਮਾਡਲ ਹੈਗਾ 2013, ਵੇਰੀਐਂਟ ਡੀਜ਼ਲ ਹੈ।
ਭਾਜੀ ਅੰਦਰੋਂ ਦਿਖਾ ਲਓ ਇੱਕ ਵਾਰ ਕਸਟਮਰ ਨੂੰ, ਗੱਡੀ ਦੀ ਫੀਚਰਸ ਦਿਖਾ ਦਿਓ ਜੀ।
ਆ ਜਾਓ ਵੀਰੇ, ਇੱਕ ਵਾਰੀ ਦਿਖਾ ਦੇ ਯਾਰ ਸਾਰਿਆਂ ਨੂੰ, ਤਸੱਲੀ ਕਰਾ। ਗੱਡੀ ਦੇਖਣ ਵਾਲੀ ਆ ਯਾਰ, ਹੋਰ ਗੱਲਾਂ ਦੀ ਗੱਲਾਂ ਬਾਈ। ਆਹ ਕਰੋ ਯਾਰ, ਇਹਦੇ ਵਿੱਚ ਇੰਨੇ ਬਟਨ ਦੇਖ ਨਹੀਂ, ਇੰਨੇ ਤਾਂ ਮਤਲਬ ਘਰ ਚ ਨਹੀਂ ਹੁੰਦੇ ਹੋਣੇ।
ਚੈੱਕ ਚੈੱਕ ਕਰੀ।
ਲਓ ਜੀ ਲਓ, ਕਰੋ ਚੈੱਕ ਵੀਰੇ ਗੱਡੀ।
ਬਸ ਠੀਕ ਹੈ।
ਇਹ ਗੱਡੀ ਫਿਰ ਲਗਜ਼ਰੀਆਂ ਚ ਆਉਂਦੀ ਹੋਊ ਜੀ?
ਇਹ ਤਾਂ ਭਾਜੀ
ਹੈਗੀ ਆ ਤੱਕੜ ਜੀ ਗੱਡੀ ਯਾਰ ਨੇ।
ਬਿਲਕੁਲ ਬਿਲਕੁਲ ਜੀ।
13 ਮਾਡਲ ਹੈ, ਡੀਜ਼ਲ ਹੈ ਜੀ?
ਡੀਜ਼ਲ ਹੈ ਜੀ।
ਕਿੰਨੇ ਦੇ ਦਾਂਗੇ ਜੀ?
4.25 ਲੱਖ ਰੁਪਏ ਜੀ।
ਉਹ ਬਾਈ ਜੀ, ਕਿਉਂ ਯਾਰ ਡਰਾਉਂਗੇ ਕਿਸੇ ਨੂੰ?
7 ਸੀਟਰ ਕਾਰ। ਭਾਜੀ,
4.25 ਲੱਖ ਦੀ 7 ਸੀਟਰ ਕੌਣ ਦਿੰਦਾ?
ਬਿਲਕੁਲ ਬਿਲਕੁਲ ਭਾਜੀ, ਵੈਲ ਮੇਨਟੇਨ ਨਵੀਂ ਕਾਰ ਜੀ।
ਦੇਖ ਲਓ ਦੁਬਾਰਾ, ਸੋਚ ਲਓ।
ਬਸ ਦੇਖ ਲਓ ਭਾਜੀ, ਤੁਸੀਂ ਸੋਚ ਰਹੇ 4.25 ਲੱਖ ਰੁਪਏ 7 ਸੀਟਰ ਕਾਰ ਹੈ ਭਾਜੀ, XUV ਵੀ ਨਹੀਂ ਮਿਲਦੀ 13 ਮਾਡਲ।
ਨਹੀਂ ਮਿਲਦੀ ਮੇਰੇ ਵੀਰੇ, ਮੈਂ ਇਹਦਾ ਕਹਿਣਾ ਵੀਰੇ, ਆਹ ਕਰੋ ਚੈੱਕ ਲੈ ਗੱਡੀ। ਤੇ ਇੱਕ ਆਹ ਖੜੀ ਹੈਗੀ, ਇਹ ਵੀ ਟਾਟਾ ਦੀ ਆ?
ਹੈਰੀਅਰ ਭਾਜੀ।
ਹੈਰੀਅਰ, ਬੜੀ ਟਾਟਾ ਟਰੱਕ ਵੀਰੇ ਚਾਰੇ ਪਾਸੇ ਜੀ ਹੈ।
2019 ਰਜਿਸਟਰਡ 20 ਮਾਡਲ ਹੈ ਭਾਜੀ।
ਹਾਂਜੀ।
ਹੈਰੀਅਰ ਨਵੀਂ ਕਾਰ ਜੀ।
ਓਕੇ।
ਗੱਡੀ ਦੇ ਦਾਂਗੇ ਭਾਜੀ ਇਹ ਤੁਹਾਨੂੰ 12 ਲੱਖ ਰੁਪਏ ਦੀ।
ਲਓ ਜੀ, 12 ਲੱਖ ਰੁਪਏ ਦੀ ਆ। ਤੇ ਆ ਖੜੀ ਆ ਆਪਣੇ ਕੋਲ ਜੀ, ਪੰਜਾਬ ਨੰਬਰ ਆ।
ਸਵਿਫਟ ਜੀ।
ਤੇ ਇੱਕ ਚੀਜ਼ ਹੋਰ ਯਾਰ, ਮੈਂ ਵੀਡੀਓ ਚੱਲਦੇ ਚੱਲਦੇ ਪਹਿਲਾਂ ਬੋਲਣੀ ਭੁੱਲ ਗਿਆ ਜੀ, ਇੱਥੇ ਪੰਜਾਬ ਨੰਬਰ ਤੇ ਚੰਡੀਗੜ੍ਹ ਨੰਬਰ ਹੀ ਗੱਡੀਆਂ ਮਿਲਣਗੀਆਂ। 90% ਗੱਡੀਆਂ ਫਸਟ ਓਨਰ ਨੇ, ਠੀਕ ਹੈ। ਇੱਕ ਅੱਧੀ ਗੱਡੀ ਹੋਊਗੀ ਜਿਹੜੀ ਸੈਕੰਡ ਓਨਰ ਹੋਊਗੀ। ਤਾਂ ਕਰਕੇ ਜਿਹੜਾ ਵੀਰ ਕਹਿੰਦਾ ਵੀ ਮੈਨੂੰ ਚੰਗੀ ਗੱਡੀ ਦਵਾ ਦਿਓ, ਤਾਂ ਇੱਥੇ ਆ ਜਾਓ। ਤੁਹਾਡੇ ਕੋਲ ਕਲੈਕਸ਼ਨ ਆਪਸ਼ਨ ਦੇਖੋ ਯਾਰ, ਇੱਕ ਗੱਡੀ ਦੀਆਂ ਆਪਣੇ ਕੋਲ ਚਾਰ ਤੋਂ ਪੰਜ ਪੰਜ ਪੀਸ ਖੜੇ ਨੇ।
ਹਾਂਜੀ ਹਾਂਜੀ ਭਾਜੀ।
ਇਹ ਕਿੰਨਾ ਮਾਡਲ ਹੈ ਜੀ?
ਭਾਜੀ, 2014 ਮਾਡਲ ਹੈ।
ਲਓ ਜੀ, 14 ਮਾਡਲ ਹੈ।
ਡੀਜ਼ਲ ਵਰਜ਼ਨ ਹੈ ਭਾਜੀ।
ਹਾਂਜੀ।
VDI variant ਹੈ। ਗੱਡੀ ਦੇ ਦਾਂ 3,90,000 ਰੁਪਏ ਦੀ।
ਲਓ ਜੀ, 3 ਲੱਖ।
3.5 ਲੱਖ ਦਾ ਲੋਨ ਹੋ ਜਾਊਗਾ, 40,000 ਰੁਪਏ ਲੈ ਕੇ ਆ ਜਾਓ, ਗੱਡੀ ਲੈ ਜਾਓ।
2014।
14 ਮਾਡਲ।
40,000 ਲੈ ਆਇਓ, 14 ਮਾਡਲ ਦੀ ਸਵਿਫਟ ਗੱਡੀ ਲੈ ਜਾਓ, ਬਾਕੀ ਦਾ ਨਾਲ ਉਹਦੇ ਲੋਨ ਵੀ ਕਰਾ ਦਾਂਗੇ। ਹੋਰ ਦੱਸੋ।
ਬਿਲਕੁਲ ਜੀ।
ਆ ਵੀ ਆਪਣੀ ਜੀ?
ਹਾਂਜੀ ਹਾਂਜੀ ਸਰ।
ਬਲੈਨੋ।
ਬਲੇਨੋ ਭਾਜੀ।
ਕਿੰਨਾ ਮਾਡਲ ਹੈ ਜੀ?
ਇਹ ਭਾਜੀ 2018 ਮਾਡਲ ਹੈ ਜੀ।
2018 ਮਾਡਲ ਬਲੈਨੋ ਡੀਜ਼ਲ।
ਬਲੈਨੋ, ਇਹ ਪੈਟਰੋਲ ਹੈ ਸਰ।
ਪੈਟਰੋਲ।
2018 ਮਾਡਲ ਹੈ ਭਾਜੀ, 5,30,000 ਰੁਪਏ ਦੀ ਮਿਲੂਗੀ ਜੀ ਇਹ।
18 ਮਾਡਲ ਵੀ ਚੱਕੋ 5,30,000 ਦੀ, ਰੁਪਈਆ 30,000 ਲੈ ਆਇਓ, ਬਾਕੀ ਦਾ ਬਾਈ 5 ਲੱਖ ਦਾ ਲੋਨ ਵੀ ਕਰਾ ਦੂਗਾ। ਹੋਰ ਦੱਸੋ। ਤੇ ਬਾਈ ਗੱਡੀਆਂ ਇਹ ਨਾ ਸੋਚੋ ਵੀ ਇਹੀ ਸੀਆਂ, ਇਹ ਤਾਂ ਤੁਹਾਨੂੰ ਇੱਕ ਡੈਮੋ ਦਿਖਾਇਆ ਹੈ।
ਇੱਕ ਉਹ ਡੈਟਸਨ ਰੈਡੀ ਗੋ ਦੀ ਵੀ ਵੀਡੀਓ ਉਹਦੀ ਬਣਾ ਦਿੰਦੇ ਆਪਾਂ।
ਆਜੋ ਜੀ, ਆਜੋ ਆਜੋ। ਜਿਹੜੇ ਕਹਿੰਦੇ ਨੇ ਜੀ ਘੱਟ ਪੈਸੇ ਲਾਉਣੇ ਨੇ, ਇਹ ਉਹਨਾਂ ਵਾਸਤੇ ਤੋਹਫਾ।
ਤੋਹਫਾ, ਇੱਕਦਮ ਇੱਕਦਮ ਤੋਹਫਾ ਹੈ ਭਾਜੀ ਗੱਡੀ।
ਲਓ ਜੀ, ਜਿਹੜੇ ਵੀਰ ਕਹਿੰਦੇ ਨੇ ਬਾਈ ਤੁਸੀਂ ਸਾਰੀਆਂ ਗੱਡੀਆਂ ਕੋਈ 2.5 ਲੱਖ, ਕੋਈ 3 ਲੱਖ ਦੀ ਦਿਖਾਈ ਜਾਂਦੇ ਹੋ ਹੈ, ਤੇ ਸਾਨੂੰ ਘੱਟ ਪੈਸੇ ਲਾਉਣੇ ਨੇ। ਕਿੰਨਾ ਮਾਡਲ ਹੈ ਜੀ?
2016 ਮਾਡਲ ਹੈ, ਡੈਟਸਨ ਰੈਡੀਗੋ ਪੈਟਰੋਲ ਦੀ ਹੈ ਭਾਜੀ।
ਹਾਂਜੀ।
ਗੱਡੀ ਬ੍ਰੈਂਡ ਨਿਊ ਹੈ, ਗੱਡੀ ਦੇ ਦਾਂਗੇ ਤੁਹਾਡੇ ਲਈ 1,95,000 ਰੁਪਏ ਦੀ।
ਨਾ ਮੈਂ ਬਾਈ ਜੀ, 16 ਮਾਡਲ ਹੈ ਯਾਰ।
ਭਾਜੀ, ਮੇਰੀ ਗੱਲ ਸੁਣੋ, 16 ਮਾਡਲ ਅਗਰ ਤੁਸੀਂ ਆਲਟੋ ਵੀ ਲਓਗੇ ਨਾ, ਉਹ ਵੀ ਘੱਟੋ ਘੱਟ 270 75 ਤੋਂ ਥੱਲੇ ਨਹੀਂ ਮਿਲਣੀ।
ਮੈਂ ਉਹੀ ਤਾਂ ਕਹਿੰਦਾ, 1 ਲੱਖ
ਇਹ 16 ਮਾਡਲ 1,95,000 ਰੁਪਏ ਦੀ।
16 ਮਾਡਲ।
ਲੋਨ ਕਰਾ ਦਾਂ 2 ਲੱਖ ਰੁਪਏ ਦਾ।
ਹੈ?
ਹਾਂਜੀ।
5000 ਰੁਪਿਆ ਇੱਧਰ ਇੱਧਰ ਬਾਈ ਜੀ, ਇੱਧਰ ਆਓ। ਬਾਈ ਹੋਰ 5000 ਰੁਪਿਆ ਸਾਨੂੰ ਜੇਬ 'ਚ ਪਾ ਕੇ ਦੇਣਗੇ ਆਹ ਗੱਡੀ ਦੇ ਨਾਲ। ਰੁਪਈਆ ਨਾਲ ਲੈ ਕੇ ਆਉਣ ਦੀ ਲੋੜ ਨਹੀਂ, 5000 ਜੇਬ 'ਚ ਪਾ ਦੇਣਗੇ, 2 ਲੱਖ ਦਾ ਲੋਨ, 195 ਦੀ ਗੱਡੀ ਆ।
ਬਿਲਕੁਲ, ਸਿਬਲ ਠੀਕ ਹੋਣਾ ਚਾਹੀਦਾ ਤੁਹਾਡਾ।
ਹਾਂ।
2 ਲੱਖ ਰੁਪਏ ਦਾ ਲੋਨ, ਬਿਲਕੁਲ ਜੀ, ਬਿਲਕੁਲ।
ਟਰੈਕ ਸਹੀ ਹੋਣਾ ਚਾਹੀਦਾ ਵੀਰੇ।